ਬਲੈਕੀਆਂ ਦੇ ਘਰ ਜਦ ਪੁਲਿਸ ਗਈ ਤਾਂ ਦੌੜਾ ਦੌੜਾ ਕੇ ਕੁੱਟਿਆ ਪੁਲਿਸ ਵਾਲਿਆਂ ਨੂੰ, ਕੱਪੜੇ ਤੱਕ ਫਾੜ ਦਿੱਤੇ, ਹਸਪਤਾਲ ਭਰਤੀ ਕਰਾਉਣਾ ਪਿਆ ਹੈ। ਸਾਰਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਨਾਜਾਇਜ਼ ਸ਼ਰਾਬ ਵੇਚਣ ਵਾਲਿਆਂ ਦੀ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਸੀ ਤੇ ਇਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ, ਪਰ ਇਸ ਤੋਂ ਬਾਅਦ ਜਦ ਚੈਕਿੰਗ ਸ਼ੁਰੂ ਕੀਤੀ ਹੈ ਤਾਂ ਵਿਵਾਦ ਹੋ ਗਿਆ ਤੇ ਇਸ ਵਿਵਾਦ ਦੇ ਚੱਲਦੇ ਪੁਲਿਸ ਵਾਲਿਆਂ ਨੂੰ ਤੇ ਐਕਸਾਈਜ਼ ਦੇ ਮੁਲਾਜ਼ਮਾਂ ਨੂੰ ਬੁਰੀ ਤਰ੍ਹਾਂ ਕੁੱਟਿਆ। Daily Post Punjab Haryana Himachal ਦੇਖ ਰਹੇ ਹੋ ਤੁਸੀਂ, ਮੈਂ ਹਰਪ੍ਰੀਤ ਪੁਰੀ। ਇੱਥੇ ਦੱਸ ਦਈਏ ਕਿ ਇਹ ਸਾਰੀ ਘਟਨਾ ਅੰਮ੍ਰਿਤਸਰ ਦੇ ਰਾਮਬਾਗ ਇਲਾਕੇ ਤੋਂ ਸਾਹਮਣੇ ਆਈ ਹੈ। ਦਰਅਸਲ ਰਾਮਬਾਗ ਇਲਾਕਾ ਉਹ ਇਲਾਕਾ ਹੈ ਜਿੱਥੇ ਕਿ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਤੇ ਨਕਲੀ ਸ਼ਰਾਬ ਦੀ ਤਸਕਰੀ ਕਰਨ ਦੇ ਇਲਜ਼ਾਮ ਲੱਗਦੇ ਨੇ। ਯਾਦ ਹੋਣਾ ਕਿ ਨਕਲੀ ਸ਼ਰਾਬ ਦੇ ਨਾਲ ਤੇ ਇਸੇ ਤਰੀਕੇ ਦੀ ਗੈਰ ਕਾਨੂੰਨੀ ਸ਼ਰਾਬ ਦੇ ਨਾਲ ਹਾਲੀਆ ਸਮੇਂ ਦੇ ਵਿੱਚ ਹੀ ਮੌਤਾਂ ਸਾਹਮਣੇ ਆਈਆਂ ਸੀ। ਸੰਗਰੂਰ ਦੇ ਵਿੱਚ ਮੌਤਾਂ ਦਾ ਸਿਲਸਿਲਾ ਕਿਸੇ ਤੋਂ ਲੁਕਿਆ ਨਹੀਂ ਹੈ, ਜਿੱਥੇ ਕਿ ਦੋ ਦਰਜਨ ਦੇ ਕਰੀਬ ਲੋਕ ਇਸ ਦਾ ਸ਼ਿਕਾਰ ਹੋਏ। ਉਸ ਤੋਂ ਬਾਅਦ ਕਾਰਵਾਈ ਹਾਲਾਂਕਿ ਕਾਫੀ ਜ਼ਿਆਦਾ ਸਵਾਲਾਂ ਦੇ ਘੇਰੇ ਦੇ ਵਿੱਚ ਆਈ, ਪਰ ਅੰਮ੍ਰਿਤਸਰ 'ਚ ਜਦ ਐਕਸ਼ਨ ਕਰਨ ਪੁਲਿਸ ਗਈ ਤਾਂ ਇੱਥੇ ਸਮਝ ਆਉਂਦਾ ਹੈ ਕਿ ਹੌਸਲੇ ਕਿੰਨੇ ਬੁਲੰਦ ਨੇ। ਆਖਰਕਾਰ ਉਹ ਲੋਕ ਜੋ ਸ਼ਰਾਬ ਵੇਚ ਰਹੇ ਨੇ ਉਹਨਾਂ ਨੂੰ ਪੁਲਿਸ ਨੇ ਰੋਕਣਾ, ਪਰ ਜਦ ਪੁਲਿਸ ਹੀ ਰੋਕਣ ਦੇ ਲਈ ਆਈ ਉਹਨਾਂ ਨੇ ਪੁਲਿਸ ਨੂੰ ਹੀ ਕੁੱਟ ਕੇ ਭੇਜਿਆ ਉੱਥੋਂ, ਨਾਲ ਜੋ ਅਧਿਕਾਰੀ ਸੀ ਉਹਨਾਂ ਨੂੰ ਦੌੜਾਇਆ। ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ। ਵੀਡੀਓ 'ਚ ਨਜ਼ਰ ਆਉਂਦਾ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਬਹਿਸ ਹੋਈ ਹੈ, ਬਹਿਸ ਦੇ ਵਿੱਚ ਚੈਕਿੰਗ ਜਦ ਕਰਦੇ ਰਹੇ ਤਾਂ ਫਿਰ ਇੱਕੋ ਦਮ ਬੜਕਾ ਮਾਰਨ ਲੱਗ ਗਏ ਨੌਜਵਾਨ ਤੇ ਪੁਲਿਸ ਤੇ ਹਮਲਾ ਕਰ ਦਿੱਤਾ। ਵੀਡੀਓ ਦੇਖ ਲਓ ਇੱਕ ਵਾਰ, ਉਸ ਤੋਂ ਬਾਅਦ ਅੱਗੇ ਦੀ ਗੱਲ ਤੁਹਾਨੂੰ ਦੱਸਦੇ ਹਾਂ। ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਕਿਵੇਂ ਪੁਲਿਸ ਪਹਿਲਾਂ ਜਦ ਪਹੁੰਚੀ ਸੀ ਤਾਂ ਘਰਾਂ ਦੀ ਜਾਂਚ ਕਰਨੀ ਸ਼ੁਰੂ ਕੀਤੀ, ਕੱਪੜੇ ਵਗੈਰਾ ਦੇਖੇ ਕਿ ਕਿਤੇ ਉਹਨਾਂ ਦੇ ਵਿੱਚ ਤਾਂ ਨਹੀਂ ਸ਼ਰਾਬ ਲੁਕੋਈ ਹੋਈ। ਅਕਸਰ ਐਸਾ ਜੋ ਕਾਰੋਬਾਰ ਹੈ ਉਹ ਸਕੂਟੀ ਦੀਆਂ ਡਿੱਗੀਆਂ ਦੇ ਸਹਾਰੇ ਚੱਲਦਾ, ਕਿਉਂਕਿ ਐਕਟਿਵਾ ਜਾਂ ਹੋਰ ਬਹੁਤ ਸਾਰੇ ਐਸੇ ਵਾਹਨ ਨੇ ਜਿਨ੍ਹਾਂ ਦੇ ਵਿੱਚ ਸਪੇਸ ਕਾਫੀ ਹੁੰਦੀ ਹੈ, ਜਗ੍ਹਾ ਕਾਫੀ ਹੁੰਦੀ ਹੈ ਡਿੱਗੀ ਦੇ ਥੱਲੇ, ਉਸ 'ਚ ਲੋਕ ਬੋਤਲਾਂ ਰੱਖ ਕੇ ਸਪਲਾਈ ਕਰਦੇ ਨੇ। ਪੁਲਿਸ ਜਦ ਇਸੇ ਤਰ੍ਹਾਂ ਚੈਕਿੰਗ ਕਰ ਰਹੀ ਸੀ ਤਾਂ ਫਿਰ ਸਾਹਮਣੇ ਦੀ ਵਿਵਾਦ ਹੋ ਗਿਆ। ਸਾਹਮਣੇ ਦੀ ਇਹ ਨੌਜਵਾਨ ਵੀਡੀਓ ਬਣਾਉਣ ਲੱਗ ਗਏ, ਅਧਿਕਾਰੀਆਂ ਦੇ ਨਾਲ ਹੀ ਬਹਿਸ ਕਰਨੀ ਸ਼ੁਰੂ ਕਰ ਦਿੱਤੀ ਕਿ ਆਖਰਕਾਰ ਇੱਥੇ ਐਸਾ ਕੀ ਹੈ। ਇਸੇ ਬਹਿਸ ਤੋਂ ਬਾਅਦ ਮਾਮਲਾ ਵਧਿਆ, ਜਿਸ ਤੋਂ ਬਾਅਦ ਕੁੱਟਮਾਰ ਕੀਤੀ ਗਈ ਪੁਲਿਸ ਅਧਿਕਾਰੀਆਂ ਦੀ। ਤਿੰਨ ਦੇ ਕਰੀਬ ਐਕਸਾਈਜ਼ ਅਧਿਕਾਰੀ ਇਸ ਦੇ ਵਿੱਚ ਗੰਭੀਰ ਜ਼ਖਮੀ ਹੋਏ ਨੇ ਤੇ ਪੁਲਿਸ ਵਾਲੇ ਦੇ ਕੱਪੜੇ ਫਾੜੇ ਹੋਏ ਵੀ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ, ਜਿਸ ਨੇ ਦਿਖਾਇਆ ਕਿ ਆਖਰਕਾਰ ਉੱਥੇ ਹੋਇਆ ਕੀ ਸੀ। ਇਸ ਘਟਨਾ ਤੋਂ ਬਾਅਦ ਹੁਣ ਸਵਾਲ ਖੜੇ ਹੁੰਦੇ ਨੇ ਕਿ ਆਖਰਕਾਰ ਜਦ ਪੁਲਿਸ ਹੀ ਸੇਫ ਨਹੀਂ ਹੈ, ਜਦ ਪੁਲਿਸ ਹੀ ਨਹੀਂ ਰੋਕ ਪਾ ਰਹੀ ਜਾ ਕੇ ਐਸੇ ਬਲੈਕੀਆਂ ਨੂੰ, ਤਾਂ ਫਿਰ ਕੌਣ ਰੋਕੇਗਾ? ਜਦ ਐਕਸਾਈਜ਼ ਵਿਭਾਗ ਦੇ ਅਧਿਕਾਰੀ ਨਾਲ ਗਏ ਤਾਂ ਉਹਨਾਂ ਦੀ ਸੁਰੱਖਿਆ ਕਰਨ ਦੇ ਲਈ ਪੁਲਿਸ ਨਾਲ ਜਾਂਦੀ ਹੈ। ਐਸੇ ਮਾਮਲੇ ਦੇ ਵਿੱਚ ਪੁਲਿਸ ਕੀ ਉਦੋਂ ਤਿਆਰ ਨਹੀਂ ਸੀ? ਕੀ ਅਜਿਹੇ ਇਲਾਕੇ ਵਿੱਚ ਜਾਣ ਤੋਂ ਪਹਿਲਾਂ ਸਿਕਿਉਰਿਟੀ ਜ਼ਿਆਦਾ ਨਹੀਂ ਸੀ ਲਿਜਾਣੀ ਚਾਹੀਦੀ, ਜਿੱਥੇ ਕਿ ਪਤਾ ਹੈ ਕਿ ਇਸ ਤਰੀਕੇ ਦੇ ਜੋ ਅਪਰਾਧਿਕ ਗਤੀਵਿਧੀਆਂ ਕਰਨ ਵਾਲੇ ਲੋਕ ਉੱਥੇ ਰਹਿੰਦੇ ਨੇ, ਐਸੇ ਜੋ ਬਲੈਕ ਦੇ ਕਰਨ ਵਾਲੇ ਨੇ ਉਹਨਾਂ ਦੇ ਕੋਲ ਖਤਰਾ ਹੋ ਸਕਦਾ ਹੈ, ਉਸ ਤਿਆਰੀ ਨੂੰ ਮੁਕੰਮਲ ਕਿਉਂ ਨਹੀਂ ਕੀਤਾ ਗਿਆ? ਇਹ ਸਭ ਵੀ ਸਵਾਲ ਨੇ। ਤੇ ਸਭ ਤੋਂ ਵੱਡਾ ਸਵਾਲ ਕਿ ਆਖਰਕਾਰ ਨਾਜਾਇਜ਼ ਸ਼ਰਾਬ ਆ ਕਿੱਥੋਂ ਰਹੀ ਹੈ ਤੇ ਸਪਲਾਈ ਕਿਵੇਂ ਹੋ ਰਹੀ ਹੈ ਧੜੱਲੇ ਦੇ ਨਾਲ, ਇਸ ਨੂੰ ਲੈ ਕੇ ਵੀ ਹੁਣ ਪੁਲਿਸ ਦੇ ਉੱਤੇ ਸਵਾਲੀਆ ਚਿੰਨ੍ਹ ਲੱਗ ਰਿਹਾ। ਹਾਲਾਂਕਿ ਇਸ ਸਾਰੀ ਘਟਨਾ ਤੋਂ ਬਾਅਦ ਐਸੇ ਲੋਕਾਂ ਦੇ ਉੱਤੇ ਕੀ ਐਕਸ਼ਨ ਹੋਣਾ ਚਾਹੀਦਾ, ਇਸ ਬਾਰੇ ਤੁਹਾਡੀ ਰਾਏ ਵੀ ਜ਼ਰੂਰ ਜਾਣਨਾ ਚਾਹਾਂਗੇ। ਵੀਡੀਓ ਤੁਹਾਨੂੰ ਇੱਕ ਵਾਰ ਮੁੜ ਦਿਖਾ ਦਿੰਦੇ ਆ, ਜਿੱਥੇ ਕਿ ਇਹਨਾਂ ਦੇ ਨਾਲ ਬਹਿਸ ਹੋਈ ਹੈ ਪੁਲਿਸ ਵਾਲਿਆਂ ਦੀ ਤੇ ਐਕਸਾਈਜ਼ ਮੁਲਾਜ਼ਮਾਂ ਦੀ।
ਮੇਰਾ ਨਾਂ ਰਾਜਪਾਲ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋਈ?
ਅੱਜ ਬੰਸ ਵਾਲੇ ਬਾਜ਼ਾਰ ਰਾਮਬਾਗ ਐਕਸਾਈਜ਼ ਦੇ ਦੋ ਇੰਸਪੈਕਟਰ ਸੀਗੇ ਤੇ ਦਸ ਬਾਰਾਂ ਸਾਡੇ ਐਕਸਾਈਜ਼ ਦੇ ਮੁਲਾਜ਼ਮ ਸੀਗੇ, ਨਾਲ ਥਾਣੇ ਮੁਲਾਜ਼ਮ ਸੀਗੇ ਤਿੰਨ ਚਾਰ। ਤੇ ਉੱਥੇ ਸ਼ਰਾਬ ਬੜੀ ਦੋ ਨੰਬਰ ਦੀ ਵਿਕਦੀ ਆ ਤੇ ਉੱਥੇ ਰੇਡ ਕੀਤਾ। ਅਸੀਂ ਅਜੇ ਜਾ ਕੇ ਰੁਕੇ ਹੀ ਆ ਤੇ ਸਾਡੇ ਤੇ ਉਹਨਾਂ ਨੇ ਮਹੱਲੇ ਵਾਲਿਆਂ ਨੇ ਹਮਲਾ ਕਰਤਾ। ਜਿਹੜੇ ਜਿਹੜੇ ਸ਼ਰਾਬ ਵੇਚਣ ਵਾਲੇ ਦਸ ਬਾਰਾਂ ਜਣੇ ਇਕੱਠੇ ਹੋਏ ਹੋਏ ਸੀਗੇ, ਉਹਨੇ ਇੱਟਾਂ ਰੋੜੇ ਮਾਰਨੇ ਚਾਲੂ ਕਰਤੇ, ਮੇਰੇ ਸਿਰ 'ਤੇ ਇੱਟਾਂ ਵੱਜੀਆਂ ਤੇ ਚਾਰ ਚੁਫੇਰੋਂ ਸਾਰਾ ਮਹੱਲਾ ਹੀ ਪੈ ਗਿਆ ਤੇ ਉਹਨਾਂ ਨੇ ਨਾਲੇ ਤਾਂ ਮੁਲਾਜ਼ਮਾਂ ਦੇ ਗਲ ਪੈ ਗਏ, ਨਾਲੇ ਸਾਡੇ ਗਲ ਪੈ ਗਏ।
ਕਿੰਨੇ ਮੁਲਾਜ਼ਮਾਂ ਦੀ ਵਰਦੀ ਪਾੜੀ ਹੈ?
ਤਿੰਨ ਚਾਰ ਮੁਲਾਜ਼ਮ ਤਾਂ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਕਢਵਾ ਕੇ ਲੈ ਕੇ ਆਂਦੇ ਸੀ ਉੱਥੋਂ ਥਾਣੇ ਪੁਲਿਸ ਗਈ ਰਾਮਬਾਗੋਂ, ਤੇ ਬਾਕੀ ਦੋ ਮੁਲਾਜ਼ਮਾਂ ਦੀ ਤਾਂ ਵਰਦੀ ਪੱਟੀ ਹੋਈ ਆ।
ਸਰ, ਪਹਿਲੀ ਵਾਰੀ ਰੇਡ ਕੀਤਾ ਜਾਂ ਪਹਿਲੇ ਵੀ ਕਰਦੇ ਰਹੇ ਰੇਡ?
ਕਾਫੀ ਵਾਰੀ ਰੇਡ ਹੋਇਆ, ਕਾਫੀ ਪਰਚੇ ਉਹਨਾਂ ਦੇ। ਉੱਥੇ ਤਾਂ ਮੇਲਾ ਲੱਗਿਆ ਹੁੰਦਾ ਸ਼ਾਮ ਨੂੰ, ਉੱਥੇ ਸ਼ਰਾਬ ਇੰਨੀ ਵਿਕਣ ਡਈ ਹੁੰਦੀ ਆ ਤੇ ਬਹੁਤ ਜ਼ਿਆਦਾ ਉੱਥੇ ਲੋਕਾਂ ਦਾ ਲੰਘਣਾ ਵਗੈਰਾ ਵੀ ਔਖਾ ਵਾ। ਤੇ ਮੁਹੱਲੇ ਵਾਲੇ ਵੀ ਸਾਨੂੰ ਤਾਂ ਦੂਜੇ ਕਹਿਣ ਡੇ ਜਿਹੜੇ ਜਿਨ੍ਹਾਂ ਦੇ ਹੋਟਲ ਹਾਟਲ ਆ ਵੀ ਬੜੀ ਇੱਥੇ ਸ਼ਰਾਬ ਵਿਕਦੀ ਆ, ਕੁਛ ਕਰੋ। ਤੇ ਹੁਣ ਤਾਂ ਉੱਥੇ ਮੌਕੇ 'ਤੇ ਵੀ ਪੰਦਰਾਂ ਵੀਹ ਪੇਟੀਆਂ ਉੱਥੇ ਖਾਲੀ, ਨਾਲੇ ਬਾਰਦਾਨਾ ਵਗੈਰਾ ਕਾਫੀ ਮਿਲਿਆ ਉੱਥੇ।
ਸਰ, ਤੁਸੀਂ ਗਏ ਹੋ ਕਿ ਨਾ ਪੁਲਿਸ ਨੂੰ ਪੁਲਿਸ ਨੂੰ ਨਹੀਂ ਪਤਾ ਸਾਹਮਣੇ ਥਾਣਾ ਹੈ ਕਿ ਪਹਿਲੇ ਉਹ ਪੁਲਿਸ ਪੈਸੇ ਲੈਂਦੀ ਫਿਰ ਉੱਥੋਂ ਰਾਮਬਾਗ ਦੀ?
ਪਤਾ ਨਹੀਂ ਹੁਣ ਪੈਸੇ ਲੈਂਦੀ ਆ ਕੀ ਕਰਦੀ ਆ, ਤੇ ਸ਼ਰਾਬ ਉੱਥੇ ਸ਼ਰੇਆਮ ਵਿਕਣ ਡਈ ਆ।
ਆ ਮੈਨੂੰ ਫੋਨ ਆਇਆ ਸੀਗਾ ਜੀ ਇਹ ਵੀ ਉਹ ਉੱਥੇ ਬੰਦੇ ਜਿਹੜੇ ਹੈਗੇ ਆ ਇੱਟਾਂ ਰੋੜੇ ਮਾਰਨ ਲੱਗ ਪਏ ਆ, ਤੇ ਉੱਥੇ ਮੈਂ ਮੌਕੇ 'ਤੇ ਪਹੁੰਚ ਗਿਆ। ਜਦੋਂ ਮੈਂ ਮੌਕੇ 'ਤੇ ਗਿਆ ਉਦੋਂ ਕੋਈ ਵੀ ਹੈ ਨਹੀਂ ਸੀਗਾ, ਨਾ ਹੀ ਐਕਸਾਈਜ਼ ਮੁਲਾਜ਼ਮ ਸੀਗੇ, ਨਾ ਹੀ ਕੋਈ ਪਬਲਿਕ ਦਾ ਮੁਲਾਜ਼ਮ ਸੀਗਾ। ਇਹਨਾਂ ਦੇ ਬਾਅਦ 'ਚ ਮੈਨੂੰ ਦੱਸਿਆ ਵੀ ਉਹਨਾਂ ਨੇ ਇੱਟਾਂ ਰੋੜੇ ਮਾਰੇ ਆ ਵੀ ਜਿਹਦੇ ਨਾਲ ਸਾਡੇ ਇੱਕ ਬੰਦੇ ਦੇ ਜਿਹੜੇ ਸਿਰ ਦੇ ਵਿੱਚ ਰੋੜਾ ਲੱਗਿਆ। ਉਹ ਉਹ ਸਾਰਾ ਕੁਛ ਹੁਣ ਦੇਖ ਚਾਖ ਕੇ ਸਾਰੀ ਜੋ ਕਾਰਵਾਈ ਬਣਦੀ ਉਹ ਕਰ ਦਿੰਦੇ ਆ ਜੀ।
ਕਹਿੰਦੇ ਕਿ ਨਾ ਵਰਦੀ ਵੀ ਪਾੜੀ ਗਈ ਪੁਲਿਸ ਦੀ?
ਆ ਮੈਨੂੰ ਹੁਣ ਪੁਲਿਸ ਮੁਲਾਜ਼ਮ ਹੈੱਡ ਕਨਸਟੇਬਲ ਹੈ ਜੀ, ਉਹਨਾਂ ਨੇ ਦੱਸਿਆ ਵੀ ਮੇਰੀ ਵਰਦੀ ਦਾ ਇੱਕ ਬਟਨ ਵੀ ਟੁੱਟਿਆ, ਤੇ ਉਹਦੇ ਮੁਤਾਬਕ ਜੋ ਕਾਰਵਾਈ ਬਣਦੀ ਕਰ ਰਹੇ ਆ।
ਤਾਂ ਲੱਗਦਾ ਨਹੀਂ ਥਾਣਾ ਬਿਲਕੁਲ ਲਾਗੇ ਹੋ ਕੇ ਸ਼ਰਾਬ ਵਿਕਦੀ ਹੋਵੇ ਤੇ ਪੁਲਿਸ ਉੱਥੇ ਕੀ ਕੀ ਕਰਦੀ ਹੈ ਉੱਥੇ ਰਾਮਬਾਗ ਦੀ?
ਪੁਲਿਸ ਤਾਂ ਅਸੀਂ ਤਾਂ ਪਰਚੇ ਦਿੱਤੇ ਆ ਜੀ, ਪਰਚੇ ਦਿੱਤੇ, ਬਹੁਤ ਪਰਚੇ ਦਿੱਤੇ ਆ।
ਸਰ, ਉੱਥੇ ਤਾਂ ਨਜਾਇਜ਼ ਸ਼ਰਾਬ ਚੱਲਦੀ ਹੈ, ਬਾਰਾਂ ਮਹੀਨੇ ਤੀਹ ਦਿਨ ਚੱਲਦੀ ਹੈ, ਕੀ ਥਾਣਿਆਂ ਦੀ ਸੈਟਿੰਗ ਹੈ ਉੱਥੇ?
ਨਹੀਂ, ਅਸੀਂ ਤਾਂ ਗੇੜਾ ਉੱਥੇ ਰੱਖੀਦਾ ਜੀ, ਸਾਡਾ ਪੀ ਸੀ ਆਰ ਉੱਥੇ ਘੁੰਮਦਾ ਆ, ਗਸ਼ਤ ਪਾਰਟੀ ਉੱਥੇ ਘੁੰਮਦੀ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਰਵਿੰਦਰ ਸਿੰਘ।
ਹਾਂਜੀ, ਕੀ ਗੱਲ ਹੋਈ ਹੈ?
ਅਸੀਂ ਉੱਥੇ ਰੇਡ ਤੇ ਗਏ ਸੀਗੇ ਤੇ ਅੱਗਿਓਂ ਉਹਨਾਂ ਨੇ ਹਮਲਾ ਕਰਤਾ ਜੀ, ਜਿਹਦੇ ਵਿੱਚ ਜਿਹਦੇ ਵਿੱਚ ਸਾਡਾ ਇੱਕ ਰੇਡ ਪਾਰਟੀ ਦੇ ਇੰਚਾਰਜ ਤੇ ਦੋ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ ਜੀ।
ਕੀ ਕੀ ਹੁਣ ਮੰਗ ਕਰਦੇ ਤੁਸੀਂ?
ਹੁਣ ਪਰਚਾ ਕਰਾਵਾਂਗੇ ਜੀ ਉਹਨਾਂ ਨੂੰ ਕਿ ਮ- ਸ-
ਲੱਗਦਾ ਨਹੀਂ ਉੱਥੇ ਪਹਿਲੇ ਵੀ ਬੜੀ ਸ਼ਰਾਬ ਵਿਕਦੀ ਸੀ ਉੱਥੇ?
ਬਹੁਤ ਵਿਕਦੀ ਹੈਗੀ ਜੀ, ਕਈ ਰੇਡਾਂ ਕਰਦੇ ਆ ਆਪਾਂ, ਲੇਕਿਨ ਬੰਦੇ ਭੱਜ ਜਾਂਦੇ ਸੀ ਬਾਜ਼ਾਰ ਟਾਈਟ ਹੋਣ ਕਰਕੇ ਨਾ ਜੀ। ਤੇ
ਕੀ ਪੁਲਿਸ ਸੁੱਤੀ ਪਈ ਹੈ ਉੱਥੋਂ ਦੀ ਥਾਣੇ ਦੀ ਫਿਰ?
ਇਹ ਤਾਂ ਹੁਣ ਦੇਖੋ ਜੀ ਉਹਨਾਂ ਨੂੰ ਥਾਣਾ ਬਿਲਕੁਲ ਲਾਗੇ ਹੀ ਹੈਗਾ ਜੀ, ਪੰਜ ਸੌ ਮੇਰੇ ਖਿਆਲ ਪੰਜ ਸੌ ਕੁ ਮੀਟਰ ਹੀ ਹੋਣਾ ਮੇਰੇ ਖਿਆਲ 'ਚ।
ਥਾਣਾ ਕਿੰਨੀ ਕੁ ਦੂਰ ਹੈ ਉੱਥੋਂ ਦੀ? ਕਿੰਨੇ ਕਿੰਨੇ ਕਦਮ ਕਰਵਾਂਗੇ? ਕੀ ਪੁਲਿਸ ਉੱਥੋਂ ਪੈਸੇ ਲੈਂਦੀ ਫਿਰ ਮਹੀਨਾ ਲੈਂਦੀ ਉਹਨਾਂ ਕੋਲ?
ਇਹ ਹੁਣ ਅਸੀਂ ਕੁਛ ਕਹਿ ਨਹੀਂ ਸਕਦੇ ਜੀ ਉਹਦੇ ਬਾਰੇ। ਸਾਡੇ ਵੱਲੋਂ ਤਾਂ ਆਪਾਂ ਅ, ਦੂਜੇ ਤੀਜੇ ਦਿਨ ਰੇਡ ਕਰੀ ਦੀ ਕਰੀ ਦੀ ਹੈ ਜੀ ਉੱਥੇ।
ਮੇਰਾ ਰਣਜੀਤ ਸਿੰਘ ਨਾਂ ਜੀ, ਐਕਸਾਈਜ਼ 'ਚ ਲੱਗੇ ਆ ਜੀ, ਵਨ ਐਕਸਾਈਜ਼ ਵਨ 'ਚ।
ਕੀ ਗੱਲ ਹੋਈ ਹੈ?
ਕੋਈ ਜਨਾਬ ਕੋਈ ਨਹੀਂ, ਅਸੀਂ ਜਾ ਕੇ ਉੱਥੇ ਖਲੋਤੇ ਆ ਜੀ। ਅਸੀਂ ਜਾ ਕੇ ਖਲੋਤੇ ਆ ਤੇ ਪਾਲ ਸਿੰਘ ਦੇ ਪੈ ਗਏ ਆ। ਇਹਨੂੰ ਦਸ ਪੰਦਰਾਂ ਜਣਿਆਂ ਨੇ ਥੱਲੇ ਥੱਲੇ ਦੱਬ ਲਿਆ ਡੰਡਿਆਂ ਨਾਲ, ਇੱਕ ਦੇ ਵੱਟਾ ਮਾਰਿਆ, ਇੱਕ ਡੰਡਿਆਂ ਨਾਲ ਦੇਹ ਤੇਰੀ ਕੁੱਟਣ ਲੱਗ ਪਿਆ। ਮੈਂ ਮਾੜਾ ਗਾਂਹ ਹੋ ਕੇ ਛਡਾਉਣ ਲੱਗਾ, ਮੈਨੂੰ ਇੱਥੋਂ ਗਲਮੀਆਂ ਫੜ ਕੇ ਨਾਲ ਦੇ ਮੇਰੇ ਬਟਨ ਦੋ ਤੋੜਦੇ ਆ ਤੇ ਮੈਨੂੰ ਫੜ ਕੇ ਉੱਥੇ ਘੜੀਸਿਆ। ਹੋਰ ਜਿੰਨੇ ਬੰਦੇ ਸੀ ਉੱਥੇ ਘੱਟੋ ਘੱਟ ਪੰਜਾਹ ਸੱਠ ਬੰਦੇ ਉਹਨਾਂ ਦੇ ਆ ਗਏ ਜੀ, ਪਤਾ ਨਹੀਂ ਕਿੱਥੋਂ ਆ ਗਏ ਟੁੱਟ ਕੇ ਇੰਨੇ ਬੰਦੇ। ਇਹਨੂੰ ਫੜ ਕੇ ਥੱਲੇ ਦੱਬ ਲਿਆ, ਇਹਦੇ ਮਹਾਂ ਨਿਕਲਿਆ, ਇਹਦੇ ਮਹਾਂ ਚੁੱਕ ਕੇ ਲਿਆਂਦਾ ਜੀ। ਤੇ ਮੈਂ ਉੱਥੋਂ ਆ ਇਹਨਾਂ ਫੜ ਕੇ ਗਲੇ ਮੈਂ ਉੱਥੇ ਜਿਉਂ ਘੜੀਸਣ ਲੱਗਿਆ ਜਿਉਂ ਕਿ ਮੈਂ ਮਹਾਂ ਅਜੇ ਤੱਕ ਮੈਨੂੰ ਸਾਹ ਨਹੀਂ ਆਉਂਦਾ ਜੀ।
ਕੀ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਰਾਮਬਾਗ ਥਾਣੇ?
ਹਾਂਜੀ ਹਾਂਜੀ, ਰਾਮਬਾਗ ਥਾਣੇ ਕੀਤੀ ਜੀ, ਉੱਥੋਂ ਦੋ ਬੰਦੇ ਉਹਨਾਂ ਦੇ ਆਏ ਜੀ।
ਕੀ ਕਹਿੰਦੇ ਹੁਣ?
ਹਾਂਜੀ, ਹੁਣ ਹੁਣ ਕੱਖ ਨਹੀਂ ਜੀ ਕਹਿਣਾ, ਕਹਿਣਾ ਕੀ ਨੇ ਜਨਾਬ।
ਕੀ ਕਹਿ ਰਹੇ ਹੁਣ? ਨਹੀਂ, ਰਾਮਬਾਗ ਵਾਲੇ ਥਾਣੇ ਤੇ ਕਹਿ ਰਹੇ ਹੁਣ।
ਹੁਣ ਪਰਚੇ ਨੂੰ ਕਹਿੰਦੇ ਜੀ, ਪਰਚਾ ਕੋਈ ਨਹੀਂ ਤੇ ਕਰ ਦਿੰਦੇ, ਪਰਚਾ ਕਰ ਦਿੰਦੇ।